ਇਹ ਅਕਸਰ ਵੇਖਣ ਦੇ ਵਿੱਚ ਆਉਂਦਾ ਹੈ ਕਿ ਮਨੁੱਖ ਆਪਣੀ ਨਾਕਾਮਯਾਬੀ ਜਾਂ ਜਿਹੜਾ ਕੰਮ ਸਾਡੇ ਤੋਂ ਨਾ ਹੋ ਸਕੇ, ਉਹਦੇ ਲਈ ਅਸੀਂ ਦੂਸਰਿਆਂ ਦੇ ਉੱਤੇ ਦੋਸ਼ ਲਗਾਉਂਦੇ ਹਾਂ ਕਿ ਜੇਕਰ ਇੱਦਾਂ ਹੋ ਜਾਂਦਾ ਤਾਂ ਮੈਂ ਇਹ ਕਰ ਲੈਂਦਾ। ਦਰਅਸਲ ਕਿਸੇ ਹੋਰ 'ਤੇ ਦੋਸ਼ ਦੇਣ ਦੇ ਨਾਲੋਂ ਸਾਡੀ ਕਾਮਯਾਬੀ ਜਾਂ ਨਾ ਕਾਮਯਾਬੀ ਦੇ ਕਾਰਨ ਸਾਡੇ ਅੰਦਰ ਪਏ ਹੁੰਦੇ ਨੇ। ਇਹ ਸਾਡੇ 'ਤੇ ਨਿਰਭਰ ਕਰਦਾ ਕਿ ਤੁਸੀਂ ਕਿਸ ਚੀਜ਼ ਨੂੰ ਕਾਮਯਾਬੀ ਮੰਨਦੇ ਹੋ। ਪਹਿਲੀ ਗੱਲ ਤਾਂ ਇਹ, ਕਿਸੇ ਦੇ ਲਈ ਕਾਮਯਾਬ ਹੋਣਾ ਵੱਧ ਪੈਸੇ ਕਮਾਉਣਾ ਹੋ ਸਕਦਾ ਹੈ, ਕਿਸੇ ਲਈ ਕਾਮਯਾਬ ਹੋਣਾ ਇੱਕ ਵਧੀਆ ਜੀਵਨ ਬਤੀਤ ਕਰਨਾ ਹੋ ਸਕਦਾ। ਸੋ ਦੂਸਰਿਆਂ ਦੇ ਉੱਤੇ ਦੋਸ਼ ਦੇਣ ਦੇ ਨਾਲੋਂ ਆਪਣੀ ਕਾਮਯਾਬੀ, ਆਪਣੀ ਖੁਸ਼ੀ ਆਪਣੇ ਅੰਦਰ ਲੱਭਣ ਦਾ ਯਤਨ ਕਰੀਏ, ਫਿਰ ਅਸੀਂ ਖੁਸ਼ ਰਹਾਂਗੇ ਤੇ ਹੋਰਨਾਂ ਨੂੰ ਖੁਸ਼ ਵੇਖਾਂਗੇ।